ਸਿੰਘ ਤੇ ਬਲਜੋਤ ਸਿੰਘ ਉਹਦਾ ਬੇਟਾ, ਉਹਨਾਂ ਨੇ ਕਰਜ਼ੇ ਦੇ ਸਤਾਏ ਲੋਕਾਂ ਤੋਂ ਨਹਿਰ ਦੇ ਵਿੱਚ ਛਾਲ ਮਾਰੀ ਹੈ।
ਜੀ,
ਮਸਲਾ ਹੱਲ ਨਹੀਂ ਹੋਇਆ, ਡੈੱਡ ਬੋਡੀਆਂ ਖਰਾਬ ਹੋਈ ਜਾਂਦੀਆਂ ਸਾਡੀਆਂ, ਮਸਲਾ ਸਾਡਾ ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਧਰਨ, ਸਾਡੇ ਕੋਲ ਤਾਂ ਧਰਨਾ ਹੀ ਹੈ, ਹੋਰ ਕੋਈ ਹੱਲ ਨਹੀਂ।
ਤੇ ਲੈਣ ਜਾਂਦੇ ਸੀ ਉਹ ਡੇਅਰੀ ਤੇ, ਤੇ ਉਦੋਂ ਮੈਨੂੰ ਧਮਕੀਆਂ ਦਿੰਦੇ ਸੀ ਜੀ।
ਅੱਗੇ ਆ ਜਾ ਥੋੜਾ ਜਿਹਾ। ਹੂੰ ਹੂੰ
ਅਜੇ ਤੱਕ ਦੁੱਧ ਵੀ ਲੈਣ ਨਹੀਂ ਜਾਣ ਦਿੰਦੇ ਸੀ।
ਅੱਛਾ।
ਬਹੁਤ ਦੁਖੀ ਹੋਏ ਇਹ ਕੰਮ ਕੀਤਾ ਉਹਨਾਂ ਨੇ।
ਪਤਾ ਨਹੀਂ ਇਹ ਕਿਉਂ ਹੋ ਗਿਆ। ਇਹ ਵੀ ਹੁਣ ਤੁਸੀਂ ਵੇਖੋ ਵੀ ਆਪ ਪਿਓ ਆਪਦੇ ਪੁੱਤ ਨੂੰ ਲੈ ਕੇ ਮਰਦਾ ਤੇ ਕਿਵੇਂ ਮਰਦਾ, ਕਿਉਂ ਮਰਦਾ, ਕੀ ਦਬਾਅ ਪਾਇਆ ਗਿਆ।
ਬੱਚੇ ਤੇ ਵੀ ਟੌਰਚਰ ਕਰਦੇ ਸੀ। ਬੱਚਾ ਖੇਤ ਜਾਂਦਾ ਸੀ, ਮੋਟਰਸਾਈਕਲ ਖੋਹ ਲੈਂਦੇ ਸੀ ਕਈ ਵਾਰ।
ਅੱਛਾ।
ਇਹ ਤੋਂ ਮਤਲਬ ਇਹ ਟਿੱਕੂ ਤੋਂ ਵੀ ਮੋਟਰਸਾਈਕਲ ਖੋਹ ਲੈਂਦੇ ਸੀ, ਫਿਰ ਫਿਰ ਦੇ ਦਿੰਦੇ ਸੀ ਮੋਟਰਸਾਈਕਲ ਵੀ ਤੁਸੀਂ ਸਾਡੇ ਪੈਸੇ ਦੇਣੇ ਆ, ਤੁਹਾਡਾ ਮੋਟਰਸਾਈਕਲ ਲੈ ਲੈਂਦੇ ਹਾਂ ਅਸੀਂ।
ਹੂੰ ਹੂੰ
ਇਹਦਾ ਤਾਂ ਵੈਸੇ ਬਾਈ ਦਿੱਤਾ ਹੋਇਆ ਸੀਗਾ, ਜਿਹੜੇ ਪਰ ਉਹਨਾਂ ਦੇ ਬਜ਼ੁਰਗ ਸੀ ਉਹ ਦੇ ਗਏ ਸੀ ਕਰਜ਼ਾ, ਪੈ ਅ, ਜ਼ਮੀਨ ਵੇਚ ਕੇ।
ਹੂੰ
ਕਰਜ਼ਾ ਤਾਂ ਕੋਈ ਖਾਸ ਨਹੀਂ ਸੀਗਾ, ਪਰ ਨੋਟ ਵਗੈਰਾ ਜਾਂ ਕੋਈ ਚੈੱਕ ਵਗੈਰਾ ਜਾਂ ਕੋਈ ਸਟਾਂਪ ਵਗੈਰਾ ਉਹਨਾਂ ਕੋਲੇ ਰਹਿ ਗਏ ਸੀਗੇ। ਉਹਨਾਂ ਦੇ ਫਾਦਰ ਸਾਹਿਬ ਡੈਥ ਹੋ ਗਈ ਸੀਗੀ। ਮਤਲਬ ਜਦੋਂ ਡੈਥ ਹੋ ਗਈ ਉਸ ਤੋਂ ਬਾਅਦ ਉਹਨਾਂ ਨੇ ਕੇਸ ਲਾਤੇ, ਕੇਸ ਲਾ ਕੇ ਤੇ ਉਹਨਾਂ ਨੂੰ ਵਾਲਣ ਲੱਗ ਪਏ।
ਕੀ ਗੱਲ ਹੋਈ ਹੈ? ਇਹ ਥਾਣੇ ਅੱਗੇ ਧਰਨਾ ਲਾਏ ਨੂੰ ਕਿੰਨੇ ਦਿਨ ਹੋ ਗਏ ਅੱਜ?
ਥਾਣੇ ਮੂਹਰੇ ਧਰਨਾ ਲਾਏ ਨੂੰ ਤਿੰਨ ਦਿਨ ਹੋ ਗਏ ਜੀ।
ਹੂੰ ਕਿਸ ਮਸਲੇ ਨੂੰ ਲੈ ਕੇ ਲੱਗਿਆ?
ਆ ਜੋ ਪਿਓ ਪੁੱਤ ਦੋ ਨਹਿਰ 'ਚ ਛਾਲ ਮਾਰੀ ਹੈ, ਖੁਦਕੁਸ਼ੀ ਕਰੀ ਹੈ।
ਹੂੰ
ਗੁਰਲਾਲ ਸਿੰਘ ਤੇ ਬਲਜੋਤ ਸਿੰਘ ਉਹਦਾ ਬੇਟਾ, ਉਹਨਾਂ ਨੇ ਕਰਜ਼ੇ ਦੇ ਸਤਾਏ ਲੋਕਾਂ ਤੋਂ ਨਹਿਰ ਦੇ ਵਿੱਚ ਛਾਲ ਮਾਰੀ ਹੈ।
ਹੂੰ ਜੀ, ਜੀ।
ਹਾਂ, ਤੇ
ਕਾਰਨ ਕਾਰਨ ਕੀ ਸਮਝਦੇ ਹੋ ਬਈ, ਕਿਉਂ ਖੁਦਕੁਸ਼ੀ ਕਿਉਂ ਕਰਨੀ ਪਈ?
ਲੋਕ ਸਤਾਉਂਦੇ ਸੀ ਜੀ ਪਿੰਡ ਦੇ, ਕੋਈ ਕਰਜ਼ੇ ਦਾ ਮਸਲਾ ਸੀਗਾ ਕੋਈ
ਕਰਜ਼ੇ ਦਾ ਮਸਲਾ,
ਹੂੰ ਕੌਣ ਸੀ ਕੌਣ ਸੀ ਉਹ ਲੋਕ?
ਕੁਛ ਕਰ। ਉਹ ਪਿੰਡ ਦੇ ਲੋਕ ਆ ਜੀ ਇਹਨਾਂ ਦੇ।
ਪਿੰਡ ਦੇ ਲੋਕ ਹੈ।
ਹਾਂਜੀ ਹਾਂਜੀ, ਪਿੰਡ ਦੇ ਲੋਕ ਆ ਤੇ ਉਹਦੇ ਸਤਾਏ ਹੋਏ ਉਹਨਾਂ ਨੇ ਨਹਿਰ ਛਾਲ ਮਾਰੀ ਹੈ।
ਹੂੰ ਜੀ। ਅੱਛਾ, ਤੇ ਕਿ- ਬਈ ਇਹ ਇਹੋ ਜਿਹੀ ਕੀ ਨੌਬਤ ਬਣ ਗਈ ਵੀ ਥਾਣੇ ਅੱਗੇ ਆਉਣਾ ਪੈ ਗਿਆ?
ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਜੀ,
ਉਹ ਜੀ ਪੰਦਰਾਂ ਤਰੀਕ।
ਕਿਵੇਂ ਜੀ?
ਪ੍ਰਸ਼ਾਸਨ ਕਾਰਵਾਈ ਨਹੀਂ ਕੋਈ ਕਰਨ ਕਰਦਾ ਸੀਗਾ ਬਾਈ, ਇਹਦੇ ਕਰਕੇ ਆਉਣਾ ਪਿਆ।
ਹੂੰ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ?
ਇਹ ਹੁਣ
ਕੋਈ ਕੋਈ ਰਾਜਨੀਤਿਕ ਦਬਾਅ ਜਾਂ ਕੀ ਸਮਝਦੇ ਹੋ?
ਇਹ ਇਹਨਾਂ ਨੂੰ ਪਤਾ ਜੀ, ਸਾਨੂੰ ਨਹੀਂ ਇਸ ਬਾਰੇ ਪਤਾ।
ਹੂੰ ਹੂੰ
ਪਰ ਜੋ ਸਾਡਾ ਮਸਲਾ ਹੱਲ ਨਹੀਂ ਹੋਇਆ, ਡੈੱਡ ਬੋਡੀਆਂ ਖਰਾਬ ਹੋਈ ਜਾਂਦੀਆਂ ਸਾਡੀਆਂ, ਮਸਲਾ ਸਾਡਾ ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਧਰਨ, ਸਾਡੇ ਕੋਲ ਤਾਂ ਧਰਨਾ ਹੀ ਹੈ, ਹੋਰ ਕੋਈ ਹੱਲ ਨਹੀਂ।
ਹੂੰ। ਕਿੰਨੇ ਦਿਨ ਹੋ ਗਏ ਅਮ, ਉਹਨਾਂ ਦੀ ਡੈਥ ਹੋਈ ਨੂੰ?
ਪੰਦਰਾਂ ਤਰੀਕ ਦੀ ਗੱਲ ਹੈ ਜੀ।
ਅੱਛਾ ਜੀ, ਤਾਂ ਅੱਜ ਅੱਜ ਵੀਹ ਤਰੀਕ ਹੈ, ਯਾਨੀ ਕਿ ਪੰਜ ਦਿਨ ਹੋ ਗਏ।
ਹਾਂਜੀ, ਇੱਕ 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 ਇੱਕੀ ਤਰੀਕ, ਹਫ਼ਤਾ ਹੋ ਗਿਆ ਜੀ।
ਇੱਕੀ ਥਾਣਾ ਹੂੰ ਹਫਤਾ ਹੋ ਗਿਆ।
ਹਾਂ, ਸਤਾਰਾਂ ਤਰੀਕ ਦਾ ਪਰਚਾ ਹੋਇਆ, ਸਤਾਰਾਂ ਤਰੀਕ ਦੀ ਉਹ ਡੈੱਡ ਬੋਡੀ ਇੱਕ ਇੱਥੇ ਆਈ ਆ, ਕੋਈ ਬੰਦਾ ਅਰੈਸਟ ਨਹੀਂ ਹੋਇਆ। ਐਵੇਂ ਰਿਸ਼ਤੇਦਾਰਾਂ ਨੂੰ ਚੱਕ ਲੈਂਦੇ ਆ। ਠੀਕ ਆ, ਵੀ ਹਾਲ ਤੱਕ ਕੋਈ ਮੇਨ ਮੁੱਦਾ ਕੋਈ ਬਣਿਆ ਨਹੀਂ ਗਾ।
ਹੂੰ ਬਈ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੀ ਇੱਕ ਤਾਂ ਭੈਣ ਸੀਗੀ, ਭਣੋਈਆ ਸੀਗਾ ਤੇ ਬੇਟਾ ਸੀਗਾ, ਇਕੱਲੀ ਭੈਣ ਰਹਿ ਗਈ ਹੈ।
ਹੂੰ ਹੂੰ ਬਈ ਕਿ ਇਹ- ਕੀ ਕਿੰਨਾ ਕੁ ਕਰਜ਼ਾ ਦੇਣਾ ਸੀ ਉਹਨਾਂ ਨੇ?
ਕੋਈ ਹੁਣ ਕਰਜ਼ਾ ਤਾਂ ਵੈਸੇ ਬਾਈ ਦਿੱਤਾ ਹੋਇਆ ਸੀਗਾ, ਜਿਹੜੇ ਪਰ ਉਹਨਾਂ ਦੇ ਬਜ਼ੁਰਗ ਸੀ ਉਹ ਦੇ ਗਏ ਸੀ ਕਰਜ਼ਾ, ਪੈ ਅ, ਜ਼ਮੀਨ ਵੇਚ ਕੇ।
ਹੂੰ ਹੂੰ
ਕਰਜ਼ਾ ਤਾਂ ਕੋਈ ਖਾਸ ਨਹੀਂ ਸੀਗਾ, ਪਰ ਨੋਟ ਵਗੈਰਾ ਜਾਂ ਕੋਈ ਚੈੱਕ ਵਗੈਰਾ ਜਾਂ ਕੋਈ ਸਟਾਂਪ ਵਗੈਰਾ ਉਹਨਾਂ ਕੋਲੇ ਰਹਿ ਗਏ ਸੀਗੇ। ਉਹਨਾਂ ਦੇ ਫਾਦਰ ਸਾਹਿਬ ਡੈਥ ਹੋ ਗਈ ਸੀਗੀ। ਮਤਲਬ ਜਦੋਂ ਡੈਥ ਹੋ ਗਈ ਉਸ ਤੋਂ ਬਾਅਦ ਉਹਨਾਂ ਨੇ ਕੇਸ ਲਾਤੇ, ਕੇਸ ਲਾ ਕੇ ਤੇ ਉਹਨਾਂ ਨੂੰ ਵਲਣ ਲੱਗ ਪਏ ਵੀ ਐਂ ਕਰਾਂਗੇ, ਜੇ ਐਂ ਕਰਾਂਗੇ, ਬੱਚੇ ਨੂੰ ਵੀ ਧਮਕੀਆਂ, ਉਹਨੂੰ ਵੀ ਧਮਕੀਆਂ।
ਜੀ।
ਠੀਕ ਹੈ ਜੀ, ਆਹ ਮਸਲਾ ਸੀ।
ਹੂੰ ਹੂੰ, ਕਿੰਨੇ ਕੁ ਸਾਲ ਦੀ ਉਮਰ ਸੀ ਬੱਚੇ ਦੀ?
ਪੰਦਰਾਂ ਕਰੀਬ ਪੰਦਰਾਂ ਸਾਲ ਦੀ, ਪੰਦਰਾਂ ਸੋਲਾਂ ਸਾਲ ਦੀ।
ਪੜਦਾ ਪੜਦਾ ਸੀ?
ਹਾਂਜੀ, ਪੜ੍ਹਦੇ, ਦਸਵੀਂ ਕਲਾਸ ਪੜ੍ਹਦੇ।
ਕਦੇ ਬਈ ਅ, ਸੋਚਿਆ ਸੀ ਵੀ ਇਹੋ ਜਿਹਾ ਸਟੈਪ ਚੱਕ ਲੈਣਗੇ?
ਨਹੀਂ, ਬੰਦੇ ਹੀ ਬਹੁਤ ਭਗਤ ਸੀਗੇ ਜੀ, ਬੰਦੇ ਤਾਂ ਬੜੇ ਭਗਤ ਸੀਗੇ, ਨਾ ਹੀ ਉਹ ਕਿਸੇ ਨੂੰ ਬੋਲੇ ਸੀਗੇ।
ਹੂੰ
ਪਤਾ ਨਹੀਂ ਇਹ ਕਿਉਂ ਹੋ ਗਿਆ। ਇਹ ਵੀ ਹੁਣ ਤੁਸੀਂ ਵੇਖੋ ਵੀ ਆਪ ਪਿਓ ਆਪਦੇ ਪੁੱਤ ਨੂੰ ਲੈ ਕੇ ਮਰਦਾ ਤਾਂ ਕਿਵੇਂ ਮਰਦਾ, ਕਿਉਂ ਮਰਦਾ, ਕੀ ਦਬਾਅ ਪਾਇਆ ਗਿਆ।
ਹੂੰ
ਠੀਕ ਹੈ ਨਾ?
ਦਬਾਅ ਉਹਨਾਂ ਤੇ ਇੰਨਾ ਹੀ ਪਾਇਆ ਗਿਆ ਜੀ, ਡੇਲੀ ਆਉਂਦੇ ਸੀਗੇ।
ਹੂੰ
ਬੱਚੇ ਤੋਂ ਕਈ ਵਾਰੀ ਮੋਟਰਸਾਈਕਲ ਵੀ ਖੋਹਿਆ ਉਹਨਾਂ ਨੇ ਪੱਠੇ ਲੈਣ ਗਏ ਤੋਂ, ਔਰ ਝਿੜਕਦੇ ਵੀ ਰਹੇ ਆ।
ਅੱਛਾ ਜੀ। ਅੱਛਾ,
ਹਾਂ, ਤੇ ਜਦੋਂ ਦੁੱਧ ਲੈਣ ਜਾ
ਜਦੋਂ ਦੁੱਧ ਲੈਣ ਜਾਂਦੇ ਉਦੋਂ ਧਮਕੀਆਂ ਦਿੰਦੇ ਸੀ।
ਕਿਵੇਂ ਬਈ?
ਜਦੋਂ ਦੁੱਧ ਲੈਣ ਜਾਂਦੇ ਸੀ ਉਹ ਡੇਅਰੀ ਤੇ, ਤੇ ਉਦੋਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਜੀ।
ਅੱਗੇ ਆ ਜਾ ਥੋੜਾ ਜਿਹਾ। ਹੂੰ ਹੂੰ
ਅਜੇ ਤੱਕ ਦੁੱਧ ਵੀ ਲੈਣ ਨਹੀਂ ਜਾਣ ਦਿੰਦੇ ਸੀ।
ਅੱਛਾ।
ਬਹੁਤ ਦੁਖੀ ਹੋਏ ਇਹ ਕੰਮ ਕੀਤਾ ਉਹਨਾਂ ਨੇ।
ਤਿੰਨ ਦਿਨ ਦਾ ਯਾਰ ਬਾਈ
ਹੂੰ
ਹਾਂ, ਬਹੁਤ ਜ਼ਿਆਦਾ ਦੁਖੀ ਸੀ।
ਉਹਨਾਂ ਨੇ ਅੰਦਰ ਹੀ ਤਾੜੀ ਰੱਖੀ
ਜਾ ਕੇ ਅਖੀਰ ਜਾ ਕੇ ਸਟੈਪ ਚੱਕਿਆ ਕਿ ਦੁੱਧ ਨਹੀਂ ਲੈਣ ਜਾਣ ਦਿੰਦੇ ਸੀ ਉਹਨਾਂ ਨੂੰ।
ਅੱਛਾ। ਹੂੰ ਹੂੰ ਅੱਛਾ, ਇੰਨਾ ਬੁਰਾ ਹਾਲ ਸੀ।
ਇਦੋਂ ਤੇ ਕੀ ਹੋ ਸਕਦੇ? ਇੰਨਾ ਬੁਰਾ ਹਾਲ ਸੀ। ਮੋਟਰਸਾਈਕਲ ਖੋਹ ਲੈਂਦੇ ਸੀ।
ਹੂੰ ਹੂੰ ਅੱਛਾ, ਸਕੂਲ 'ਚ ਨਹੀਂ ਜਾਣ ਦਿੰਦੇ ਸੀ?
ਜੇ ਸਕੂਲ ਜਾਂਦੇ ਸਕੂਲ ਜਾਂਦੇ ਸਕੂਲ 'ਚ ਨਹੀਂ ਪੜਨ ਦਿੰਦੇ ਸੀ ਉਹਨੂੰ।
ਬੱਚੇ ਨੂੰ।
ਹਾਂਜੀ, ਸਕੂਲ 'ਚ ਅਜੇ ਤੱਕ ਖੋਹ ਲਏ।
ਕੌਣ ਸਕੂਲ 'ਚ ਬੱਚੇ ਨੂੰ ਕੌਣ ਨਹੀਂ ਜਾਣ ਦਿੰਦਾ ਸੀ?
ਉਹਨਾਂ ਦੇ ਜਿਹੜੇ ਬੱਚੇ ਪਰਿਵਾਰ ਦੇ ਕਿਸੇ ਤੋਂ ਪੈਸੇ।
ਉਹਨਾਂ ਦੇ ਪਰਿਵਾਰ ਦੇ ਜੀ, ਪਰਿਵਾਰ ਦੇ ਬੱਚੇ ਸੀ ਨਾ ਉਹਨਾਂ ਦੇ ਪੜ੍ਹਦੇ।
ਹੂੰ
ਉਸੇ ਕੰਮ ਜਿਵੇਂ ਕਿ ਤੂੰ ਤੂੰ ਕਿੱਧਰ ਲਾ ਕੇ ਤੂੰ ਸਾਡੇ ਪੈਸੇ ਦੇਣੇ, ਤੁਸੀਂ ਕਿੱਧਰ ਲੈ ਕੇ, ਬੱਚਾ ਐਡਾ ਟੈਨਸ਼ਨ ਲਈ ਬੈਠਾ ਜੀ।
ਹੂੰ ਅੱਛਾ, ਜਿਵੇਂ ਅ, ਅ, ਬਾਪੂ ਜੀ, ਕਿਉਂਕਿ ਐਡਾ ਵੱਡਾ ਸਟੈਪ ਚੱਕਣਾ ਵੀ ਬਹੁਤ ਔਖਾ ਹੁੰਦਾ ਬੱਚੇ ਨੂੰ ਨਾਲ ਲੈ ਕੇ, ਜਿਹੜੇ ਬੱਚਿਆਂ ਖਾਤਰ ਬੰਦਾ ਸਾਰੀ ਜ਼ਿੰਦਗੀ ਸੋਚਦਾ, ਉਹ ਬੱਚੇ ਨੂੰ ਹੀ ਨਾਲ ਲੈ ਕੇ ਹਨਾ ਐਡਾ
ਹਾਂਜੀ,
ਹਾਂਜੀ ਹਾਂਜੀ, ਬੱਚੇ ਤੇ ਵੀ ਟੌਰਚਰ ਕਰਦੇ ਸੀ।
ਕਦਮ ਚੱਕਣਾ।
ਬੱਚਾ ਖੇਤ ਜਾਂਦਾ ਸੀ, ਮੋਟਰਸਾਈਕਲ ਖੋਹ ਲੈਂਦੇ ਸੀ ਕਈ ਵਾਰ।
ਅੱਛਾ।
ਇਹ ਤੋਂ ਮਤਲਬ ਇਹ ਟਿੱਕੂ ਤੋਂ ਵੀ ਮੋਟਰਸਾਈਕਲ ਖੋਹ ਲੈਂਦੇ ਸੀ, ਫਿਰ ਫਿਰ ਦੇ ਦਿੰਦੇ ਸੀ ਮੋਟਰਸਾਈਕਲ ਵੀ ਤੁਸੀਂ ਸਾਡੇ ਪੈਸੇ ਦੇਣੇ ਆ, ਤੁਹਾਡਾ ਮੋਟਰਸਾਈਕਲ ਲੈ ਲੈਂਦੇ ਹਾਂ ਅਸੀਂ, ਇਹ ਕਰਦੇ ਆ।
ਹੂੰ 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 ਅੱਛਾ।
ਸੁਬਾਹ ਸ਼ਾਮ ਘਰੇ ਆਉਂਦੇ ਸੀ, ਗਲਤ ਬੋਲਦੇ ਸੀ।
ਹੂੰ ਤੇ ਪ- ਪੰਚਾਇਤ ਇਕੱਠੀ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਪਿੰਡ ਦੇ ਮਸਲੇ ਤੇ ਹੀ ਨਿਬੇੜ ਲਿਆ ਜਾਵੇ, ਪਿੰਡ ਦੇ ਵਿੱਚ ਹੀ ਹੱਲ ਕਰ ਲਿਆ ਜਾਵੇ?
ਪਿੰਡ ਦਾ ਮਸਲਾ ਤਾਂ ਜੀ ਸੀਗਾ, ਅਸੀਂ ਤਾਂ ਬਾਹਰੋਂ ਰਿਸ਼ਤੇਦਾਰਾਂ ਜੀ, ਮੇਰੇ ਭਰਾ ਦਾ ਇਹ ਸਾਡੂ ਸੀ।
ਹੂੰ ਅੱਛਾ, ਕਿ ਕਿ- ਕਿਹੋ ਜਿਹੇ ਬੰਦੇ ਸੀ? ਜਿਵੇਂ ਪ- ਪ- ਤੁਸੀਂ ਤਾਂ ਰਿਸ਼ਤੇਦਾਰ ਹੋ, ਕਿਹੋ ਜਿਹੇ ਬੰਦੇ ਸੀ?
ਬਹੁਤ ਵਧੀਆ ਬੰਦੇ ਜੀ, ਇਹੋ ਜਿਹੇ ਸ਼ਰੀਫ ਬੰਦੇ, ਇਹੋ ਜਿਹਾ ਨਰਮ ਪਰਿਵਾਰ।
ਹੂੰ
ਮੁੰਡਾ ਜੀ ਇੰਨਾ ਨਰਮ ਸੀ, ਦਸਵੀਂ ਕਲਾਸ ਦੇ ਪੇਪਰ ਦੇ ਰਿਹਾ ਸੀ, ਦੋ ਪੇਪਰ ਰਹਿੰਦੇ ਸੀ ਤੇ ਟੌਰਚਰ ਕੀਤਾ ਉਹਨਾਂ ਤੇ, ਗਲਤ ਬੋਲਦੇ ਸੀ, ਮੁੰਡਾ ਪਰੇਸ਼ਾਨ ਸੀ।
ਅੱਛਾ। ਹੂੰ ਕਿਵੇਂ ਬਾਪੂ?
ਬਾਹਲੇ ਭਲੇ ਮਾਨਸ ਬੰਦੇ ਸੀ, ਆਹ ਕੰਮ ਹੋਇਆ।
ਅੱਛਾ।
ਕਿਸੇ ਨਾਲ ਬੋਲ ਕੇ ਰਾਜੀ ਨਹੀਂ ਸੀ।
ਹੂੰ
ਤੇ ਚੌਵੀ ਕਿੱਲਿਆਂ ਪੈਲੀ ਛੇ- ਤਿੰਨ ਕਿੱਲੇ ਰਹਿ ਗਏ।
ਅੱਛਾ।
ਕਰਜ਼ਾ ਵੀ ਸਾਰਾ ਲਾਦਾ, ਉਹਨਾਂ ਤੋਂ ਕਾਗਜ਼ ਨਹੀਂ ਫੜੇ।
ਅੱਛਾ, ਕਿਵੇਂ ਕਿਵੇਂ ਬਾਪੂ, ਉਹ ਜੇ ਪੈਲੀ ਵੇਚ ਵੇਚ ਕੇ ਇੰਨਾ ਕਰਜ਼ਾ ਲਾਇਆ ਉਹਨਾਂ ਨੇ?
ਕਰਜ਼ਾ ਲਾ- ਲਾਈ ਗਏ ਕਰਜ਼ਾ। ਚੌਵੀ ਕਿੱਲੇ ਪੈਲੀ ਸੀ ਪਹਿਲਾਂ ਤੇ ਪਹਿਲੇ ਛੇ ਕਿੱਲੇ ਰਹਿ ਗਈ।
ਹੂੰ
ਕਰਜ਼ਾ ਵੇਚ ਵੇਚ ਕੇ, ਆ ਪੈਲੀ ਵੇਚ ਕੇ ਕਰਜ਼ਾ ਲਾਈ ਗਏ ਤੇ ਉਹ ਕਾਗਜ਼ ਉਹਨਾਂ ਤੋਂ ਵਾਪਸ ਨਾ ਕਰਾਏ।
ਬਾਪੂ, ਕਿਸੇ ਕਿਸੇ ਆੜ੍ਹਤੀਏ ਦੇ ਪੈਸੇ ਦੇਣੇ ਸੀ ਜਾਂ ਕਿਸੇ ਊਂ ਪਿੰਡ ਦੇ ਬੰਦੇ ਦੇ ਪੈਸੇ ਦੇਣੇ ਸੀ?
ਅਠਾਰਾਂ ਕਿੱਲੇ ਵੇਚ।
ਆੜਤੀਆ ਵੀ ਬਿਨਾਂ ਕਲਮਾਂ ਕਿਤੋਂ ਪੱਚੀ ਹਜ਼ਾਰ ਦਾ ਸੌਦਾ ਨਗਦ ਲਿਆਇਆ ਤੇ ਕਲਮ ਉਹ ਪੱਚੀ ਹਜ਼ਾਰ ਦੀ ਆੜਤੀਆਂ ਨੇ ਫੇਰ ਪਾਤੀ।
ਅੱਛਾ।
ਹਾਂ, ਜੈਤੋ ਦੇ ਆੜਤੀਆਂ ਨੇ ਬਾਹਲੇ ਸਾਡੀ ਭੈਣ ਆ ਉਹ ਇਹਦੇ ਘਰੇ।
ਹੂੰ
ਹਾਂ, ਕੋਟਲੀ
ਨਾਮ ਕੀ ਹੈ ਬਾਪੂ ਜੀ ਆੜ੍ਹਤੀ ਦਾ ਜੈਤੋ ਵਾਲੇ ਦਾ?
ਵੀ ਨਾਂ ਤਾਂ ਨਹੀਂ ਮੈਂ ਜਾਣਦਾ, ਐਵੇਂ ਕਹਿ ਦਈਏ।
ਤੇ ਬਾਪੂ ਜੀ, ਅ, ਜਦੋਂ ਤੁਹਾਨੂੰ ਮਿਲਦੇ ਸੀ ਜਾਂ ਗੱਲਬਾਤ ਕਰਦੇ ਸੀ, ਲੱਗਦਾ ਸੀ ਕਦੇ ਐਦਾਂ ਛੱਡ ਜਾਣਗੇ ਜਾਂ ਐਦਾਂ ਦਾ ਸਟੈਪ ਚੱਕ ਲੈਣਗੇ?
ਨਹੀਂ, ਇਹ ਜੀ ਤਾਂ ਗੱਲ ਹੀ ਨਹੀਂ ਕੀਤੀ ਸਾਡੇ ਕੋਲੇ।
ਹੂੰ
ਨਹੀਂ, ਅਸੀਂ ਆਪ ਉੱਥੇ
ਹੂੰ
ਬਹੁਤ ਸਾਊ ਸੁਭਾਅ ਦਾ ਪਰਿਵਾਰ ਸੀ ਜੀ,
ਪਹੁੰਚਦੇ।
ਹੂੰ
ਹਾਂ, ਇਹੋ ਜੀ ਗੱਲ ਹੀ ਨਹੀਂ ਕੀਤੀ, ਮੰਦੀ ਤਾਂ ਗੱਲ ਹੀ ਨਹੀਂ ਕੀਤੀ ਸੀ।
ਅੱਛਾ।
ਹਾਂ,
ਹੂੰ ਹੁਣ ਹੁਣ ਬਾਪੂ ਪਿੱਛੇ ਪਰਿਵਾਰ ਦੇ ਕੌਣ ਕੌਣ ਰਹਿ ਗਿਆ ਉਹਨਾਂ ਦਾ?
ਦੋ ਇੱਕ ਭੈਣ ਰਹਿ ਗਈ ਸਾਡੀ, ਇੱਕ ਉਹਦੀ ਜਠਾਣੀ ਰਹਿ ਗਈ, ਇੱਕ ਕੁੜੀ ਉਹਨਾਂ ਕੋਲ, ਬੰਦਾ ਕੋ- ਕੋਈ ਨਹੀਂ ਰਹਿ, ਤਿੰਨੇ ਲੇਡੀਆਂ ਰਹਿ ਗਈਆਂ।
ਤਿੰਨ ਲੇਡੀਜ਼ ਰਹਿ ਗਈਆਂ, ਤਿੰਨੇ ਜੀ ਲੇਡੀਜ਼ ਰਹਿ ਗਈਆਂ।
ਬੰਦੇ, ਹਾਂ, ਬੰਦਾ ਤਾਂ ਕੋਈ ਵੀ ਨਹੀਂ ਰਹਿ ਗਿਆ।
ਤੇ ਬਾਪੂ ਪੁਲਿਸ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦਾ, ਐਡੀ ਘਟਨਾ ਹੋ ਜੇ?
ਕੀ ਕਹਿ ਸਕਦੇ ਆ ਵੀ ਜਾਂ ਤਾਂ ਪੈਸੇ ਪੂਸੇ ਪੁਲਿਸ ਉਹਨਾਂ ਤੋਂ ਲਈ ਜਾਂਦੀ ਆ।
ਹੂੰ ਕੀ ਕੀ ਲੱਗਦਾ ਕਿਸੇ ਲੀਡਰ ਦਾ ਦਬਾਅ ਪੁਲਿਸ ਤੇ?
ਪੁਲਿਸ ਦੇ ਪੈਸੇ ਪੂਸੇ ਖਾਧੇ ਪੁਲਿਸ ਨੇ।
ਹੂੰ
ਹੁਣ ਚਾਰ ਦਿਨ ਧਰਨਾ ਚੁਕਾਤਾ ਸਾਡਾ, ਚਾਰਾਂ ਦਿਨਾਂ 'ਚ ਅਸੀਂ ਭਾਲ ਨਹੀਂ ਸਕਦੇ, ਅਸੀਂ ਤੁਹਾਡੀ ਨਿਗਾਹ 'ਚ।
ਤੇ ਬਾਪੂ ਉਹ- ਉਹਨਾਂ ਦਾ ਸੰਸਕਾਰ ਕਰਤਾ ਉਹਨਾਂ ਦੀਆਂ ਡੈੱਡ ਬੋਡੀਆਂ ਦਾ?
ਨਹੀਂ ਕਰਨਾ ਹੀ ਨਹੀਂ, ਸ਼ਿਕਾਰ ਕਰਨਾ ਨਹੀਂ ਜਿੰਨਾ ਚਿਰ ਉਹ ਬੰਦੇ ਫੜੀ ਦੇ ਨਹੀਂ।
ਹਾਂ, ਫੜੀ ਉਹਨਾਂ ਸ਼ਿਕਾਰ ਨਹੀਂ ਹੋਣਾ।
ਹੂੰ ਅੱਛਾ।
ਉਹ ਤਾਂ ਆਂਦੇ ਪੁਲਿਸ ਵਾਲੇ ਕਰ ਦਿਓ, ਪਰ ਅਸੀਂ ਕਰਦੇ ਨਹੀਂ ਗੇ।
ਹੂੰ
ਹੁਣ ਖਰਾਬ ਤਾਂ ਹੋਏ ਪਏ ਉਹ,
ਜੀ।
ਆ ਸਵੇਰੇ ਅੱਠ ਦਿਨ ਹੋ ਜਾਣਗੇ।
ਸਵੇਰੇ ਅੱਠ ਦਿਨ ਹੋਇਆ।
ਹਾਂ, ਸ਼ਨੀਵਾਰ ਦੀ ਗੱਲ ਹੈ।
ਕਿੱਥੋਂ ਬ- ਬਾਪੂ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ, ਨੌਲੇਜ ਹੈ ਤੁਹਾਡੇ?
ਨੇੜੇ ਨੇੜੇ ਹੀ, ਇੱਕ ਤਾਂ ਸਾਡੇ ਕੋ- ਕੋਟਲੀ ਸੰਗਰ।
ਸਾਡੇ ਪਿੰਡ ਕੋਟਲੀ ਸੰਗਰ ਦੇ ਨੇੜੇ ਬਣੇ, ਕੋਟਲੀ ਸੰਗਰ ਮਿਲੀ ਜੀ ਡੈੱਡ ਬੋਡੀ।
ਅੱਛਾ।
ਹਾਂਜੀ, ਤੇ ਕੋਟਲੀ ਸੰਗਰ ਪੁਲ ਦੇ ਉੱਤੇ ਉੱਠੀ ਸੀ, ਥੋੜਾ ਤਿੰਨ ਕਿਲੋਮੀਟਰ ਜਾ ਕੇ ਅੱਗੇ ਬਾਹਰ ਕੱਢ ਲਈ ਜੀ ਉਹ।
ਦੋਨਾਂ ਦੀਆਂ ਮਿਲ ਗਈਆਂ ਡੈੱਡ ਬੋਡੀ?
ਦੋਨੇ ਦੋਨੇ ਪ੍ਰਾਹੁਣੇ ਦੀ ਪਹਿਲਾਂ ਮਿਲ ਗਈ ਸੀ, ਬੱਚੇ ਦੀ ਬਾਅਦ ਚ ਮਿਲੀ ਹੈ।
ਨਹੀਂ, ਬੱਚੇ ਦੀ ਜੀ ਮੈਂ ਦੋਨੇ ਗਈਆਂ, ਤੇ ਜਿਹੜਾ ਮ- ਬੱਚੇ ਦੇ ਪਿਤਾ ਜੀ ਉਹ ਖੁੱਡੀਆਂ ਪਿੰਡ ਅੱਗੇ, ਉੱਥੋਂ ਮਿਲੀ ਹੈ ਜੀ ਡੈੱਡ ਬੋਡੀ।
ਉਹ ਖੁੱਡੀਆਂ ਤੋਂ ਮਿਲੀ।
ਅੱਛਾ
ਹਾਂਜੀ, ਤੇ ਕੋਟਲੀ ਸੰਗਰ ਤੋਂ ਮਿਲ ਗਈ ਜੀ ਬੱਚੇ ਦੀ।
ਇੱਕ ਦਿਨ ਉਹ ਪਿਓ ਦੀ ਪਹਿਲਾਂ ਮਿਲ ਗਈ, ਪੁੱਤ ਦੀ ਇੱਕ ਦਿਨ ਮਗਰੋਂ ਮਿਲੀ।
ਜੀ। ਪ- ਪ੍ਰਸ਼ਾਸਨ ਤੋਂ ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਉਹ ਬੰਦੇ ਵੀ ਪੇਸ਼ ਹੋ ਜਾਣ ਵੀ ਸਾਡਾ ਕੋ ਆਂਦਰਾਂ।
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਦੋਸ਼ੀਆਂ ਨੂੰ, ਬਸ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਅਸੀਂ ਸ਼ਿਕਾਰ ਕਰ ਦਿਆਂਗੇ ਉਹਨੂੰ।
ਹਾਂਜੀ ਬਾਈ ਜੀ।
ਠੀਕ ਹੈ, ਹਾਂਜੀ,
ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਠੀਕ ਹੈ ਜੀ।
ਤਾਂ ਗੱਲਬਾਤ ਕੀਤੀ ਇੱਥੋਂ ਦੇ ਲੋਕਾਂ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਵੀ ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ, ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ। ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਦੋਸ਼ੀਆਂ ਤੇ ਅ, ਕੀ ਕਾਰਵਾਈ ਕਰਦਾ ਹੈ। ਸਾਡੇ ਨਾਲ ਮਾਨਯੋਗ ਐਸਐਚਓ ਜਗਸੀਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ ਕੀ ਮਸਲਾ ਸੀ ਤੇ ਕੀ ਵਿਸ਼ਵਾਸ ਦਿਵਾਇਆ ਗਿਆ ਹੁਣ ਧਰਨਾਕਾਰੀਆਂ ਨੂੰ। ਸਭ ਤੋਂ ਪਹਿਲਾਂ ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕੀ ਮਸਲਾ ਸੀ ਬਾਹਰ ਜਿਹੜਾ ਧਰਨਾ ਲੱਗਿਆ?
ਮਿਤੀ ਪੰਦਰਾਂ ਤਰੀਕ ਨੂੰ ਪਿੰਡ madake ਦੇ ਦੋ ਪਿਓ ਪੁੱਤਾਂ ਨੇ ਵੜਿੰਗ ਪਿੰਡ ਨੇੜੇ ਲੰਘਦੀ ਨਹਿਰ ਰਾਜਸਥਾਨ ਫੀਡਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ।
ਜੀ ਜੀ।
ਉਸ ਦੇ ਸੰਬੰਧੀ ਅਸੀਂ ਜਿਹੜੇ ਆ ਮੌਕਾ ਪਰ ਗੋਤਾਖੋਰ ਮੰਗਾਏ, ਐਨ ਡੀ ਆਰ ਐਫ ਦੀਆਂ ਟੀਮਾਂ ਮੰਗਾ ਕੇ ਉਹਨਾਂ ਦੀ ਹੈ ਜਿਹੜੀ ਤੀਜੇ ਦਿਨ ਅਸੀਂ ਡੈੱਡ ਬਾਡੀ ਇੱਕ ਜਣੇ ਰਿਕਵਰ ਕਰ ਲਈ, ਫਿਰ ਉਹਦੇ ਲੜਕੇ ਦੀ ਡੈੱਡ ਬਾਡੀ ਰਿਕਵਰ ਕਰ ਲਈ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦੇ ਕਹਿਣ ਮੁਤਾਬਕ ਐਫ ਆਈ ਆਰ ਦਰਜ ਕਰ ਦਿੱਤੀ ਗਈ। ਉਹਨਾਂ ਨੇ ਗਿਆਰਾਂ ਬੰਦਿਆਂ ਤੇ ਐਫ ਆਈ ਆਰ ਦਰਜ ਕਰਾਈ ਹੈ, ਉਹ ਅਸੀਂ ਕਰ ਲਈ ਹੈ।
ਜੀ।
ਦੋਸ਼ੀਆਂ ਦੀ ਤਲਾਸ਼ ਜਾਰੀ ਹੈ, ਆਪਣੇ ਟਿਕਾਣਿਆਂ ਤੋਂ ਪਾਸੇ ਹੋਏ ਆ, ਜਿਨ੍ਹਾਂ ਨੂੰ ਅਸੀਂ ਹਰ ਸੰਭਵ ਟੈਕਨੀਕਲ ਤੇ ਹੋਰ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਜੀ। ਜੀ ਸਰ, ਜੀ ਜਿਹੜੇ ਧਰਨਾਕਾਰੀ ਆ ਉਹਨਾਂ ਉਹਨਾਂ ਨਾਲ ਕੀ ਗੱਲ ਹੋਈ ਹੈ, ਕੀ ਵਿਸ਼ਵਾਸ ਦਿਵਾਇਆ ਉਹਨਾਂ ਨੂੰ?
ਉਹਨਾਂ ਨੂੰ ਵਿਸ਼ਵਾਸ, ਸਾਡੇ ਅਫਸਰ ਅੰਬਾਲਾ ਵੀ ਆਏ ਸੀ, ਉਹਨਾਂ ਨੇ ਵੀ, ਮੈਂ ਵੀ ਉਹਨਾਂ ਦੇ ਕੋਲੇ ਖੜ੍ਹਾ ਹੀ, ਵਿਸ਼ਵਾਸ ਇਹੀ ਦਵਾਇਆ ਗਿਆ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਵਾਂਗੇ।
ਜੀ। ਜੀ ਸਰ। ਜੀ।
ਤਾਂ ਉਹ ਇਸ ਨਾਲ ਸਹਿਮਤ ਹੁੰਦੇ ਹੋਏ ਉਹਨਾਂ ਨੇ ਆਪਣਾ ਧਰਨਾ ਚੱਕ ਲਿਆ।
ਜੀ, ਸ਼ੁਕਰੀਆ ਸਰ ਬਹੁਤ ਬਹੁਤ।